ਹਾਲਾਤ ਸਰ ਬਹੁਤ ਮਾੜੇ ਨੇ। ਲੋਕ ਇੰਨੇ ਪਰੇਸ਼ਾਨ ਹੋ ਚੁੱਕੇ ਨੇ ਕਿ ਪਾਣੀ ਚਾਰ ਚੁਫੇਰੋਂ ਘਿਰਿਆ ਹੋਇਆ ਹੈ। ਪਿੰਡ ਦੇ ਵਿੱਚ ਕਿਰੇ ਨਾ ਤਾਂ ਡੰਗਰਾਂ ਦਾ ਖਾਣਾ ਹੈ, ਨਾ ਕੋਈ ਮੰਨ ਲਾ ਇਹਨਾਂ ਨੂੰ ਸੁਵਿਧਾ ਮਿਲ ਰਹੀ ਜੋ ਇੱਥੇ ਬੈਠੇ ਨੇ। ਇਹਨਾਂ ਦੀ ਹੈਲਪ ਕੀਤੀ ਜਾਵੇ, ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਜਿੰਨਾ ਕੁਛ ਹੁੰਦੀ ਏ ਉਹਨਾਂ ਇਹਨਾਂ ਨੂੰ ਅਮਦਾਦ ਮਿਲਣੀ ਚਾਹੀਦੀ ਏ। ਪੱਠੇ ਤੋਂ ਵੀ ਬਹੁਤ ਤੰਗ ਨੇ, ਖਾਣ ਪੀਣ ਤੋਂ ਹਰ ਚੀਜ਼ ਲਿਆਣੀ ਬਹੁਤ ਦੁਖੀ ਹਨ।
ਇਹ ਸਰ ਮੈਂ ਮੋਟਰਸਾਈਕਲ ਕਾਲੇ ਸਿੰਘ ਦੇ ਘਰ ਠੱਲਿਆ ਸੀ, ਪਾਣੀ ਵੀ ਵੱਡਾ ਵੱਡਾ ਹੋ ਗਿਆ ਸੀ ਕਾਫੀ ਜ਼ਿਆਦਾ, ਤੇ ਉਹ ਮੋ- ਮੋਟਰਸਾਈਕਲ ਠੱਲਿਆ ਸੀ ਤੇ ਉੱਥੋਂ ਚੋਰੀ ਹੋ ਗਿਆ ਸਰ। ਪਤਾ ਨਹੀਂ ਬਦਲੇ ਦਾ ਕੋਈ ਚੱਕ ਲੱਗਿਆ ਹੈ ਕਿ ਪਤਾ ਨਹੀਂ ਕਿਵੇਂ ਹੋਣਾ, ਚਾਬੀ ਲੱਗ ਗਈ। ਮੋਟਰਸਾਈਕਲ ਡੀਲੈਕਸ ਹੈਗਾ, ਪੀ ਬੀ ਬਾਈ ਜੀ ਸੱਠ ਚੁਤਾਲੀ ਮੋਟਰਸਾਈਕਲ ਦਾ ਨੰਬਰ ਹੈਗਾ ਜੀ।
ਠੀਕ ਹੈ।
ਤੇ ਮੈਂ
ਨਹੀਂ, ਉੱਥੇ ਤੁਹਾਡੇ ਘਰ ਤੱਕ ਕਿਉਂ ਨਹੀਂ ਗਿਆ ਮੋਟਰਸਾਈਕਲ?
ਹਾਂਜੀ?
ਤੁਹਾਡੇ ਘਰ ਤੱਕ ਕਿਉਂ ਨਹੀਂ ਗਿਆ ਮੋਟਰਸਾਈਕਲ?
ਸਰ, ਪਾਣੀ ਬਹੁਤ ਵੱਡਾ ਵੱਡਾ ਹੈਗਾ ਸੀ।
ਕਾਹਦਾ ਪਾਣੀ?
ਪਾਣੀ ਆ ਸਰ, ਲਫਾਡਾ ਆਇਆ ਹੋਇਆ ਸਰ।
ਅੱਛਾ, ਉਹਦਾ ਪਾਣੀ ਹੈ।
ਹਾਂਜੀ।
ਤੇ ਤੁਸੀਂ ਕੰਮ ਕੀ ਕਰਦੇ ਹੋ?
ਸਰ, ਮੈਂ ਕੰਮ ਖੇਤੀਬਾੜੀ ਦੇ ਕਰੀਦਾ।
ਕਿੰਨੀ ਕੁ ਜ਼ਮੀਨ ਹੈ ਤੁਹਾਡੇ ਕੋਲ?
ਸਰ, ਜ਼ਮੀਨ ਹੈ ਪੌਣੇ ਕੁ ਦੋ ਕਿੱਲੇ। ਬਹੁਤ ਸਰ ਨੁਕਸਾਨ ਵਾਲੀ ਗੱਲ ਹੀ ਹੈ।
ਅੱਛਾ।
ਇਹ ਵੀ ਕਿਸੇ ਦੇ ਘਰੋਂ ਵੇਖ ਲੈ ਚੱਕਣਾ ਪਈ ਜੇ ਕਿਵੇਂ ਵੀ, ਚੱਲ ਚਾਬੀ ਲੱਗ ਗਈ ਹੈ ਤੇ ਵਾਪਸ ਤਾਂ ਕਰਨਾ ਚਾਹੀਦਾ ਹੈ। ਚਲ ਗਲਤੀ ਨਾਲ ਹੀ ਚਲਿਆ ਗਿਆ ਹੈ।
ਇਹ ਤਾਂ ਪਿੰਡ ਦੇ ਅੰਦਰੋਂ ਕੋਈ ਚੋਰੀ ਕਰ ਲਿਆ?
ਪਿੰਡ ਦੇ ਅੰਦਰੋਂ ਹੀ ਸਰ। ਆ ਸਰ ਬੀਐਸਐਫ ਦੇ ਇੱਥੇ ਸਾਡੀ ਚੈਕਿੰਗ ਹੁੰਦੀ ਹੈ।
ਠੀਕ ਹੈ।
ਸਰ, ਇੱਥੋਂ ਅਸੀਂ ਬੋਲ ਰਹੇ ਵੀ ਕੈਮਰਾ ਚੈੱਕ ਕਰਨੇ ਆ, ਉਹ ਕਹਿੰਦੇ ਕੰਪਨੀ ਕਮਾਂਡਰ ਨੂੰ ਬੋਲਣਾ ਪਵੇਗਾ, ਪਤਾ ਨਹੀਂ ਚੈੱਕ ਕਰਾਂਦਾ ਕਿ ਨਹੀਂ ਕਰਾਂਦਾ। ਸਰ, ਮੰਗ ਇਹ ਹੀ ਹੈ ਸਰ ਪ੍ਰਸ਼ਾਸਨ ਅੱਗੇ ਵੀ ਆਦਾ ਭਾਲ ਚਾਲ ਕਰਕੇ ਸਾਨੂੰ ਮੋਟਰਸਾਈਕਲ ਦਿੱਤਾ ਜਾਂ ਵਾਪਸ ਕੀਤਾ ਜਾਵੇ।
ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਪੁਲਿਸ ਨੇ ਨਹੀਂ ਅਜੇ ਕੀਤੀ ਸਰ, ਅੱਜ ਹੀ ਪਤਾ ਲੱਗਿਆ।
ਅੱਜ ਕਿਵੇਂ ਪਤਾ ਲੱਗਿਆ ਤਿੰਨ ਦਿਨ ਬਾਅਦ?
ਅੱਜ ਸਰ ਮੈਂ ਲੈਣ ਗਿਆ ਸੀ ਮੋਟਰਸਾਈਕਲ ਦੇ ਘਰੋਂ।
ਅੱਜ ਤਿੰਨ ਦਿਨਾਂ ਬਾਅਦ ਲੈਣ ਗਏ ਹੋ ਮੋਟਰਸਾਈਕਲ?
ਹਾਂਜੀ।
ਅੱਛਾ, ਤਿੰਨ ਦਿਨ ਪਹਿਲਾਂ ਖੜਾ ਕੀਤਾ ਸੀ?
ਹਾਂਜੀ।
ਅੱਗੇ ਕਿਲੋਮੀਟਰ ਹੈਗਾ ਦੋ
ਠੀਕ ਹੈ।
ਅੱਗੇ ਕਿਲੋਮੀਟਰ ਸਰ ਪਾਣੀ ਪਾਣੀ ਹੈ ਸੜਕ ਦੇ ਉੱਪਰ ਬਹੁਤ ਜ਼ਿਆਦਾ ਪਾਣੀ ਚੋਂ ਫਿਰ ਆਣਾ ਵੀ ਬਹੁਤ ਦਿੱਕਤ ਹੈ, ਐਵੇਂ ਤਾਂ ਬੰਦਾ ਆ ਵੀ ਨਹੀਂ ਸਕਦਾ।
ਕਿਲੋਮੀਟਰ ਅੱਗੇ ਦੂਰ ਹੈ। ਇਹ ਪਿੱਛੇ ਠੱਲ ਗਿਆ ਸੀ ਕਿਸੇ ਦੇ ਘਰ।
ਤੇ ਜਿਹਦੇ ਘਰੇ ਠੱਲਿਆ ਉਹ ਤੁਹਾਡਾ ਰਿਸ਼ਤੇਦਾਰ ਜਾਂ ਵੈਸੇ ਪਿੰਡ ਦਾ ਵਾਸੀ ਹੈ?
ਪਿੰਡ ਦਾ ਵਾਸੀ ਹੈ ਸਰ।
ਚੋਰੀਆਂ ਵੀ ਹੋਣ ਲੱਗ ਪਈਆਂ ਗੇਟ ਹੋਣ ਦੇ।
ਚੋਰੀ ਨਹੀਂ ਹੋਈ, ਹੁਣ ਚੋਰੀ ਹੋਣ ਲੱਗ ਗਈ ਪਾਰੋ। ਤੇ ਅੱਗੇ ਅਸੀਂ ਵੀ ਇਹ ਗੇਟ ਕਹਿੰਦੇ ਆ, ਸਾਨੂੰ ਕੋਈ ਕੈਮਰੇ ਲੱਗੇ ਹੋਏ ਸਾਰੇ ਇੱਥੇ ਗੇਟ ਤੇ, ਸਾਨੂੰ ਕੋਈ ਮਾੜਾ ਸਾਡੀ ਜਦੋਂ ਚੋਰੀ ਹੁੰਦੀ ਸਾਨੂੰ ਚੈਕਿੰਗ ਕਰਾਉਣੀ ਚਾਹੀਦੀ ਹੈ। ਬਾਕੀ ਸਾਨੂੰ ਉਹਨਾਂ ਜਵਾਬ ਦਿੱਤਾ ਕਿ ਅਸੀਂ ਚੈਕਿੰਗ ਨਹੀਂ ਕਰਾ ਸਕਦੇ।
ਸਾਨੂੰ ਪਤਾ ਲੱਗੇ ਕੌਣ ਚੋਰ ਹੈਗਾ ਸਾਡੇ ਪਿੰਡਾਂ ਦੇ ਵਿੱਚ ਕੋਈ।
ਜੇ ਅਗਰ ਇੱਥੇ ਬੈਠੀ ਹੈ ਕੋਈ ਵੀ।
ਕਹਿੰਦੇ ਮੋਟਰਸਾਈਕਲ ਤੁਹਾਡੇ ਕੋਲੋਂ ਚੱਕਿਆ ਗਿਆ?
ਮੋਟਰਸਾਈਕਲ ਅੱਜ ਇਹਨਾਂ ਨੂੰ ਤਿੰਨ ਚਾਰ ਦਿਨ ਹੋ ਗਏ ਠੱਲ ਗਏ ਨੇ ਮੇਰੇ ਘਰ ਤੇ। ਮੋਟਰਸਾਈਕਲ ਲੱਗੇ ਹੋਏ ਸੀ, ਬਾਰਾਂ ਤੇਰਾਂ ਲੱਗੇ ਹੋਏ ਸੀ ਮੇਰੇ ਘਰ ਵਿੱਚ। ਵੀ ਪਾਣੀ ਜਦੋਂ ਚੜ੍ਹਨਾ ਸ਼ੁਰੂ ਹੋ ਗਿਆ, ਪਹਿਲੇ ਚੱਲ ਪਾਣੀ ਅੱਗੇ ਬਹੁਤ ਸੀ ਤੇ ਪਿੱਛੇ ਘੱਟ ਸੀ ਪਾਣੀ। ਚੱਲ ਅੱਗੇ ਮੋਟਰਸਾਈਕਲ ਜਾਂਦੇ ਨਹੀਂ ਸੀ, ਪਿੱਛੇ ਮੋਟਰਸਾਈਕਲ ਮੇਰੇ ਘਰ ਠੱਲ ਗਿਆ ਸੀ। ਜਦੋਂ ਕੀ ਹੋਇਆ ਸੀ ਵੀ ਆਪਣੇ ਮੋਟਰਸਾਈਕਲ ਪਾਣੀ ਜਦੋਂ ਜਦੋਂ ਵਧਣ ਲੱਗਿਆ ਸੀ, ਸਾਰੇ ਆਪੋ ਆਪਣਾ ਫੜਾ ਦੌੜੀ ਬਾਅਦ ਕਿ ਚਲੋ ਮੋਟਰਸਾਈਕਲ ਪਿੱਛੇ ਲੈ ਚਲੋ, ਪਿੱਛੇ ਠੱਲਣੇ ਆ। ਉਦੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ ਵੀ ਇਹ ਮੋਟਰਸਾਈਕਲ ਬਲਜੀਤ ਆਪ ਘਰ ਆਪਦੇ ਲੈ ਗਿਆ ਉਹਦਾ, ਸ਼ਾਇਦ ਪਿੱਛੇ ਲੈ ਗਿਆ ਉਹਦਾ, ਕਿਵੇਂ ਵੀ ਹੈ। ਤੇ ਅੱਜ ਆਇਆ ਮੇਰੇ ਘਰ ਤੇ ਮੈਨੂੰ ਅੱਜ ਪਤਾ ਲੱਗਿਆ ਵੀ ਤੇਰਾ ਮੋਟਰਸਾਈਕਲ ਕਿੱਥੇ ਕਿੱਥੇ ਨਹੀਂ ਹੈਗਾ। ਤੇ ਹੁਣ ਇਹਦੀ ਭਾਲ ਵਿੱਚ ਅਸੀਂ ਜਾਰੀ ਹਾਂ ਵੀ ਮੈਂ ਵੀ ਨਾਲ ਮਦਦ ਦੇ ਨਾਲ ਜ਼ਰੂਰ ਹਾਂ। ਮੋਟਰਸਾਈਕਲ ਲਗਭਗ ਹੈਗੇ ਸੀ ਤੇਰਾਂ ਮੋਟਰਸਾਈਕਲ ਹੈਗੇ ਸੀ, ਇਹਨਾਂ ਵਿੱਚੋਂ ਪੰਜ ਛੇ ਘਰ ਹੀ ਹੈਗੇ ਸੀ। ਅੱਗੇ ਫੱਡ ਬਹੁਤ ਆਇਆ, ਵੱਡਾ ਵੱਡਾ ਪਾਣੀ ਹੈ ਤਾਂ ਕਰਕੇ।
ਕਿੰਨਾ ਕੁ ਡੂੰਘਾ ਪਾਣੀ ਹੈ?
ਪਾਣੀ ਡੂੰਘਾ ਹੈਗਾ, ਘੱਟੋ ਘੱਟ ਤਿੰਨ ਤਿੰਨ ਫੁੱਟ, ਚਾਰ ਸਾਢੇ ਤਿੰਨ ਕਿਤੇ ਆ ਜਾਂਦਾ। ਸਾਰਾ ਪਿੰਡ ਡੁੱਬਿਆ ਅੱਗੇ। ਇਹ ਤੇ ਥੋੜਾ ਨਜ਼ਦੀਕ ਥੋੜਾ ਜਿਹਾ ਹੋਰ ਠੀਕ ਪਾਣੀ ਹੈ ਤੇ ਹੋਰ ਵੀ ਕਰ ਸਕਦਾ, ਅੱਗੇ ਵੀ ਆਪਾਂ ਨੂੰ ਕਰਨੀ ਪੈਣੀ।
ਠੀਕ ਹੈ।
ਸ਼ਾਇਦ ਕੋਈ ਵੱਟੇ ਦਾ ਲੈ ਗਿਆ, ਕਿਵੇਂ ਲੈ ਗਿਆ, ਹਟਾਉਣਾ ਤਾਂ ਚਾਹੀਦਾ ਮੋਟਰਸਾਈਕਲ।
ਠੀਕ ਹੈ, ਇਹ ਤਿੰਨ ਦਿਨ ਹੋ ਗਏ ਕਹਿੰਦੇ?
ਹਾਂ, ਤਿੰਨ ਦਿਨ ਹੋ ਗਏ। ਮੈਂ ਵੀ ਵੇਖਿਆ ਤਿੰਨ ਦਿਨ ਹੋ ਗਏ ਵੀ ਉੱਥੇ ਖੜਾ ਨਹੀਂ। ਚੱਲ ਲੈ ਤਾਂ ਕੋਈ ਦਿਨੇ ਗਿਆ ਅੱਗੋਂ, ਅਸੀਂ ਮਤਲਬ ਤਾਂ ਰਾਤ ਨੂੰ ਉੱਥੋਂ ਸੌਂਦੇ ਆ ਜਾਂ ਕੁਝ ਵੀ ਹੈ ਵੀ ਜਾਵੇ ਤਾਂ ਕੋਈ ਸਾਡੇ ਕੋਲੋਂ ਉੱਤੋਂ ਤਾਂ ਡਾਤ ਨਹੀਂ ਲੈ ਗਿਆ ਕੋਈ, ਲੈ ਕੇ ਦਿਨ ਹੀ ਕੋਈ ਲੈ ਗਿਆ।
ਠੀਕ।